ਆਪਣੀਆਂ ਮੰਗਾਂ ਨੂੰ ਲੈ ਕੇ ਕਿਸਾਨਾਂ ਵੱਲੋਂ ਰੇਲਵੇ ਟਰੈਕ ਉੱਪਰ ਦਿੱਤਾ ਗਿਆ ਧਰਨਾ। ਬਾਰਾਂ ਵਜੇ ਤੋਂ ਚਾਰ ਵਜੇ ਤੱਕ ਰੇਲਾਂ ਦਾ ਕੀਤਾ ਗਿਆ ਚੱਕਾ ਜਾਮ।
ਕਾਰਪੋਰੇਟ ਦਾ ਇਸ ਦੇਸ਼ ਤੇ ਕਬਜ਼ਾ ਨਹੀਂ ਹੋਣ ਦਿਆਂਗੇ।
ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ।
ਅਮਿਤ ਸ਼ਾਹ ਖੱਟਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਾਰਪੋਰੇਟ ਦਾ ਕਬਜ਼ਾ ਇਸ ਦੇਸ਼ ਤੇ ਨਹੀਂ ਹੋਣ ਦਿਆਂਗੇ।
ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ।
ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਾਰੇ ਦੇਸ਼ ਦੀਆਂ ਜਥੇਬੰਦੀਆਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕਾਰਪੋਰੇਟ ਦਾ ਦਲਾਲ ਮੋਦੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਤੋਂ ਚਾਰ ਵਜੇ ਤੱਕ ਰੇਲਾਂ ਰੋਕਣ ਦਾ ਆਹਵਾਨ ਕੀਤਾ ਗਿਆ ਵਾ। ਲਗਭਗ ਤੇਰਾਂ ਸੂਬਿਆਂ ਦੇ ਵਿੱਚ ਰੇਲਾਂ ਜਾਣ ਜਾਮ ਹੋਣ ਦੀਆਂ ਖਬਰਾਂ ਨੇ ਔਰ ਪੰਜਾਬ ਦੇ ਵਿੱਚ ਸੱਠ ਤੋਂ ਵੱਧ ਥਾਵਾਂ ਤੇ ਜਿਹੜੀਆਂ ਰੇਲਾਂ ਜਾਮ ਹੋਣਗੀਆਂ। ਔਰ ਇਸ ਦੇ ਨਾਲ ਨਾਲ ਜਿਹੜੇ ਸਰਕਾਰ ਆਪਣੇ ਚੈਨਲਾਂ ਤੇ ਪ੍ਰਚਾਰ ਕਰ ਰਹੀ ਆ ਕਿ ਇਹ ਅੰਦੋਲਨ ਕੱਲਾ ਪੰਜਾਬ ਦਾ ਵਾ, ਅੱਜ ਇਹ ਸਾਰੀ ਸਥਿਤੀ ਸਪਸ਼ਟ ਹੋ ਜਾਊਗੀ ਕਿ ਇਹ ਦੇਸ਼ ਦਾ ਅੰਦੋਲਨ ਹੈਗਾ ਕਿ ਨਹੀਂ ਹੈਗਾ। ਦੂਸਰਾ, ਜਿਹੜੇ ਪਿਊਸ਼ ਗੋਇਲ ਜੀ ਬਿਆਨ ਦੇ ਰਹੇ ਨੇ ਵੀ ਤੁਸੀਂ ਝੋਨਾ ਛੱਡ ਦਿਓ, ਅਸੀਂ ਝੋਨਾ ਲਾਉਣਾ ਨਹੀਂ ਸੀ ਸ਼ੁਰੂ ਕੀਤਾ, ਨਾ ਝੋਨਾ ਪੰਜਾਬ ਦੀ ਫਸਲ ਆ। ਜਦੋਂ ਉੱਨੀ ਸੌ ਸੱਠ ਤੋਂ ਬਾਅਦ ਉਸ ਵੇਲੇ ਦੇ ਪ੍ਰਧਾਨ ਮੰਤਰੀ ਲਾਲ ਬਹਾਦਰ ਸ਼ਾਸਤਰੀ ਜੀ ਨੇ ਜੈ ਜਵਾਨ ਜੈ ਕਿਸਾਨ ਦਾ ਨਾਅਰਾ ਦਿੱਤਾ ਸੀ, ਅਸੀਂ ਬਾਹਰਲੇ ਮੁਲਕਾਂ ਦੇ ਵਿੱਚੋਂ ਅਨਾਜ ਮੰਗਣ ਜਾਂਦੇ ਹੁੰਦੇ ਸੀ। ਸਾਡੇ ਪੰਜਾਬ ਦੀ ਇੱਥੇ ਇੰਨੀ ਜ਼ਿਆਦਾ ਬਰਦਾਸ਼ਤ ਬਰਸਾਤ ਪੰਜਾਬ ਤੇ ਹਰਿਆਣਾ 'ਚ ਨਹੀਂ ਸੀ ਹੁੰਦੀ। ਅਸੀਂ ਪਾਣੀ ਥੱਲਿਓਂ ਕੱਢਣਾ ਸੀ, ਅਸੀਂ ਪਾਣੀ ਦਾ ਕੀਮਤੀ ਸੋਮਾ ਵੀ ਮੁਕਾ ਲਿਆ, ਪਰ ਦੇਸ਼ ਵਾਸਤੇ ਅਨਾਜ ਪੂਰਾ ਪੈਦਾ ਕੀਤਾ। ਜੇ ਪਿਊਸ਼ ਗੋਇਲ ਜੀ ਕਹਿੰਦੇ ਨੇ ਵੀ ਕਿਸਾਨ ਝੋਨੇ ਚੋਂ ਨਿਕਲ ਆਉਣ, ਤਾਂ ਸਭ ਤੋਂ ਪਹਿਲਾਂ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾਉਣਾ ਪਊਗਾ, ਫਿਰ ਕਿਸਾਨ ਆਪੇ ਡਿਵਰਸੀਫਿਕੇਸ਼ਨ ਕਰਨਗੇ। ਜਦੋਂ ਹਰਾ ਇਨਕਲਾਬ ਆਇਆ, ਉਹ ਤੋਂ ਪਹਿਲਾਂ ਵੀ ਸਾਡੇ ਕਿਸਾਨ ਇਸ ਤਰ੍ਹਾਂ ਦੀਆਂ ਹੀ ਚੀਜ਼ਾਂ ਪੈਦਾ ਕਰਦੇ ਹੁੰਦੇ ਸੀਗੇ। ਔਰ ਜਿਹੜੀ ਵੱਡਾ ਅੜਿੱਕਾ ਵਾ, ਕਈ ਵਾਰੀ ਜਾਣਨਾ ਚਾਹੁੰਦੇ ਹੋ, ਵੱਡਾ ਅੜਿੱਕਾ ਡਬਲਯੂ ਟੀ ਓ ਦਾ ਵਾ। ਡਬਲਯੂ ਟੀ ਓ ਦੀਆਂ ਨੀਤੀਆਂ ਨਹੀਂ ਕਹਿੰਦੀਆਂ ਵੀ ਕਿਸਾਨਾਂ ਨੂੰ ਤੁਸੀਂ ਲੀਗਲ ਗਰੰਟੀ ਕਾਨੂੰਨ ਬਣਾ ਕੇ ਦਿਓ, ਕਿਸੇ ਕਿਸਮ ਦੀ ਸਬਸਿਡੀ ਦਿਓ, ਔਰ ਉਹ ਤਾਂ ਚਾਹੁੰਦੇ ਵੀ ਖੁੱਲੀ ਮੰਡੀ ਹੋਵੇ। ਖੁੱਲੀ ਮੰਡੀ ਦਾ ਮਤਲਬ ਅਮਰੀਕਾ ਦੀ ਇਹ ਪਾਲਿਸੀ ਆ ਵੀ ਜਿਹੜੀ ਐਮਐਸਪੀ ਸਰਕਾਰ ਐਲਾਨ ਕਰਦੀ ਆ, ਉਹ ਐਮਐਸਪੀ ਵੀ ਐਲਾਨ ਨਹੀਂ ਹੋਣੀ ਚਾਹੀਦੀ। ਤੋਂ ਖੁੱਲੀ ਮੰਡੀ ਦਾ ਕਨਸੈਪਟ ਦੇਸ਼ ਦੇ ਕਿਸਾਨਾਂ ਲਈ ਨੁਕਸਾਨਦੇਹ ਹੋ ਰਿਹਾ। ਅੱਜ ਯੂਰਪ ਦੇ ਵੱਡੇ ਮੁਲਕਾਂ ਦੇ ਵਿੱਚ ਇਹ ਅੰਦੋਲਨ ਚੱਲ ਰਿਹਾ। ਯੂਰਪ ਦੇ ਫਾਰਮ ਚਾਰ ਸੌ ਕਿਲੋ ਤੋਂ ਚਾਰ ਸੌ ਕਿੱਲੇ ਤੋਂ ਵੱਡੇ ਹੈਗੇ ਆ। ਸੋ ਜਦੋਂ ਉੱਨੀ ਸੌ ਸੱਤਰ ਵਿੱਚ ਯੂਰਪ ਦੀ ਕੁੱਲ ਖੇਤੀ ਦਾ ਪੰਦਰਾਂ, ਕੁੱਲ ਆਬਾਦੀ ਦਾ ਪੰਦਰਾਂ ਪਰਸੈਂਟ ਕਿਸਾਨ ਖੇਤੀ ਕਰਦੇ ਸੀ, ਜਿਹੜੀਆਂ ਪਾਲਿਸੀਆਂ ਸਾਡੇ ਮੁਲਕ 'ਚ ਲਾਗੂ ਹੋ ਰਹੀਆਂ, ਉਹ ਪਾਲਿਸੀਆਂ ਕਰਕੇ ਯੂਰਪ ਦੀ ਹੁਣ ਦੀ ਮੌਜੂਦਾ ਆਬਾਦੀ ਸਵਾ ਪਰਸੈਂਟ ਕਿਸਾਨ ਖੇਤੀ ਕਰ ਰਹੇ ਆ। ਉੱਥੇ ਐਗਰੋ ਇੰਡਸਟਰੀ ਵੀ ਹੈਗੀ ਆ, ਇੱਥੇ ਤਾਂ ਮੰਗ ਹੋ ਰਹੀ ਆ। ਐਗਰੋ ਇੰਡਸਟਰੀ ਵੀ ਯੂਰਪ ਦੀ ਫੇਲ ਹੋ ਗਈ ਆ। ਯੂਰਪ ਦੇ ਕਿਸਾਨ ਕਹਿ ਰਹੇ ਆ ਵੀ ਜਿਹੜੀ ਡੀਜ਼ਲ ਤੋਂ ਸਬਸਿਡੀ ਤੁਸੀਂ ਵਾਪਸ ਲੈ ਰਹੇ ਜੇ, ਜਿਹੜਾ ਤੁਸੀਂ ਬਾਹਰੋਂ ਸਬਜ਼ੀਆਂ ਤੇ ਫੂਡ ਮੰਗਾ ਰਹੇ ਜੇ, ਉਹਨਾਂ ਵਾਸਤੇ ਘਾਤਕ ਹੋ ਰਿਹਾ ਹੈਗਾ। ਤੋ ਇਸ ਕਰਕੇ ਡਬਲਯੂ ਟੀ ਓ ਦੀਆਂ ਨੀਤੀਆਂ ਸਭ ਤੋਂ ਵੱਡਾ ਸਾਡੇ ਵਿੱਚ ਡਿੱਕਾ ਹੈਗੀਆਂ। ਇਸ ਕਰਕੇ ਅਸੀਂ ਸਰਕਾਰ ਕੋਲ ਮੰਗ ਕੀਤੀ ਆ ਵੀ ਭਾਰਤ ਸਰਕਾਰ ਵਿਸ਼ਵ ਵਪਾਰ ਸੰਸਥਾ ਤੋਂ ਬਾਹਰ ਆਵੇ। ਔਰ ਇਹਦੇ ਨਾਲ ਦੀ ਨਾਲ ਜਿੱਥੇ ਸਾਡੀ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾਉਣ ਦੀ ਮੰਗ ਹੈਗੀ ਆ, ਸੀ ਟੂ ਫਿਫਟੀ ਦੇ ਅਨੁਸਾਰ ਫਸਲਾਂ ਦੇ ਭਾਅ ਦੇਣ ਦੀ ਗੱਲ ਹੈਗੀ ਆ, ਔਰ ਕਿਸਾਨ ਮਜ਼ਦੂਰ ਨੂੰ ਕਰਜ਼ਾ ਮੁਕਤ ਕਰਨ ਦੀ ਗੱਲ ਹੈਗੀ ਆ। ਦੇਖੋ, ਇੱਥੇ ਬੜਾ ਹੋ ਹੱਲਾ ਹੁੰਦਾ ਵੀ ਜੇ ਕਿਸਾਨਾਂ ਨੇ ਕਰਜ਼ਾ ਲਿਆ ਤੇ ਦੇਣਾ ਕਿਉਂ ਨਹੀਂ ਹੈਗਾ। ਸਹੀ ਗੱਲ ਆ, ਪਰ ਦੇਖੋ ਜਿਹੜੀਆਂ ਕੌਮਾਂਤਰੀ ਸੰਸਥਾਵਾਂ ਦੀਆਂ ਰਿਪੋਰਟਾਂ ਆ ਗਈਆਂ ਵੀ ਇਕੱਲੇ ਦੋ ਹਜ਼ਾਰ ਬਾਈ ਦੇ ਵਿੱਚ ਕਿਸਾਨਾਂ ਨੂੰ ਚੌਦਾਂ ਲੱਖ ਕਰੋੜ ਰੁਪਈਆ ਦੇਸ਼ ਭਰ ਦੇ ਵਿੱਚ ਐਮਐਸਪੀ ਦੇ ਉੱਤੇ ਪੂਰਾ ਭਾਅ ਨਾ ਮਿਲਣ ਕਰਕੇ ਘਾਟਾ ਪਿਆ ਹੈਗਾ। ਔਰ ਦੋ ਹਜ਼ਾਰ ਤੋਂ ਲੈ ਕੇ ਦੋ ਹਜ਼ਾਰ ਸੋਲਾਂ ਸਤਾਰਾਂ ਤੱਕ ਕੌਮਾਂਤਰੀ ਪੱਧਰ ਦੀਆਂ ਸੰਸਥਾਵਾਂ ਇਹਨਾਂ ਦੀਆਂ ਵੱਡੇ ਮੁਲਕਾਂ ਦੀਆਂ ਕਹਿੰਦੀਆਂ ਵੀ ਲਗਭਗ ਪੰਤਾਲੀ ਲੱਖ ਕਰੋੜ ਰੁਪਈਏ ਦਾ ਘਾਟਾ ਪਿਆ ਹੈਗਾ। ਤੋ ਜਦੋਂ ਸਾਨੂੰ ਬਾਈ ਤੁਸੀਂ ਲਾਗਤ ਖਰਚੇ ਵੀ ਨਹੀਂ ਦਿੱਤੇ ਹੈਗੇ, ਤੁਹਾਡੀਆਂ ਨੀਤੀਆਂ ਕਰਕੇ ਸਾਨੂੰ ਘਾਟੇ ਪਏ ਹੈਗੇ ਆ, ਤੇ ਜਿੰਨਾ ਸਾਡਾ ਪੈਸਾ ਵਾਧਾ ਉਹਦੇ ਵਿੱਚੋਂ ਜੇ ਅਠਾਰਾਂ ਲੱਖ ਕਰੋੜ ਜਾਂ ਵੀਹ ਲੱਖ ਕਰੋੜ ਰੁਪਈਆ ਕਿਸਾਨ ਦਾ ਕਰਜ਼ਾ ਉਹਨੂੰ ਮਾਫ ਵੀ ਕਰ ਦੋਗੇ ਤੇ ਕੋਈ ਵੱਡੀ ਅਸਰ ਪੈਣ ਵਾਲੀ ਗੱਲ ਨਹੀਂ ਹੈਗੀ। ਇਹ ਤੋਂ ਗਾਹਾਂ ਜਦੋਂ ਦੋ ਹਜ਼ਾਰ ਚੌਦਾਂ ਤੋਂ ਪਹਿਲਾਂ ਸਵੈਮ ਪ੍ਰਧਾਨ ਮੰਤਰੀ ਜੀ ਸੱਤਾ 'ਚ ਨਹੀਂ ਸੀਗੇ, ਉਹਨਾਂ ਨੇ ਇੱਕ ਵੀਡੀਓ ਉਹਨਾਂ ਦੀ ਅਸੀਂ ਤੁਹਾਨੂੰ ਉਪਲਬਧ ਕਰਵਾ ਦਾਂਗੇ, ਕਹਿੰਦੇ ਸੀ ਵੀ ਜਿਹੜਾ ਸੰਕਲਪ ਪੱਤਰ ਅਸੀਂ ਜਾਰੀ ਕੀਤਾ ਕੈਬਨਿਟ ਦੀ ਪਹਿਲੀ ਮੀਟਿੰਗ ਦੇ ਵਿੱਚ ਅਸੀਂ ਕਰਜ਼ਾ ਕਿਸਾਨਾਂ ਤੋਂ ਮੁਕਤ ਕਰ ਦਿਆਂਗੇ। ਔਰ ਉਹਦੇ 'ਚ ਇਹ ਗੱਲਾਂ ਕਹੀਆਂ ਗਈਆਂ ਚੋਣ ਮੈਨੀਫੈਸਟੋ ਦੇ ਵਿੱਚ ਵੀ ਅਸੀਂ M M S sorry doctor Swaminathan commission ਦੀ ਰਿਪੋਰਟ ਲਾਗੂ ਕਰਾਂਗੇ, ਪਰ ਸੁਪਰੀਮ ਕੋਰਟ ਦੇ ਵਿੱਚ ਜਾ ਕੇ ਭਾਜਪਾ ਦੀ ਸਰਕਾਰ ਮੁੱਕਰ ਗਈ ਹੈਗੀ ਆ। ਤੋ ਉਹ ਉਹ ਗੱਲ ਲਾਗੂ ਸੀ ਟੂ ਫਿਫਟੀ ਅਨੁਸਾਰ ਫਸਲਾਂ ਦੇ ਭਾਅ ਸਾਨੂੰ ਨਹੀਂ ਦਿੱਤੇ ਗਏ ਹੈਗੇ। ਤੋ ਇਸ ਕਰਕੇ ਇਹ ਅੰਦੋਲਨ ਜਿਹੜਾ ਤੇਰਾਂ ਫਰਵਰੀ ਤੋਂ ਚੱਲ ਰਿਹਾ ਹੈਗਾ, ਜਿਹੜਾ ਹਰਿਆਣੇ ਤੇ ਪੰਜਾਬ ਦੇ ਬਾਰਡਰਾਂ ਤੇ ਚੱਲ ਰਿਹਾ, ਲਗਾਤਾਰ ਜਾਰੀ ਰਹੂਗਾ। ਔਰ ਅੱਜ ਸਾਨੂੰ ਇਸ ਤਰ੍ਹਾਂ ਦੀ ਪੂਰੀ ਆਸ ਆ ਵੀ ਦੇਸ਼ ਭਰ ਵਿੱਚ ਸਭ ਤੋਂ ਸਫਲਤਮ ਰੇਲ ਰੋਕੋ ਅੰਦੋਲਨ ਹੋਊਗਾ। ਧੰਨਵਾਦ ਜੀ।